ਇੱਕ ਰਾਜਾ ਸੀ ਜਿਸ ਨੇ ਆਪਣੇ ਰਾਜ ਵਿੱਚ ਬੇਰਹਿਮੀ ਨਾਲ ਬਹੁਤ ਸਾਰਾ ਧਨ ਇਕੱਠਾ ਕੀਤਾ ਅਤੇ ਉਸ ਨੂੰ ਆਬਾਦੀ ਤੋਂ ਬਾਹਰ ਜੰਗਲ ਵਿੱਚ ਇੱਕ ਸੁੰਨਸਾਨ ਜਗ੍ਹਾ ਤੇ ਬਣੇ ਤਹਿਖਾਨੇ ਵਿੱਚ ਗੁਪਤ ਤੌਰ ਤੇ ਲੁਕਾ ਦਿੱਤਾ। ਖਜ਼ਾਨੇ ਦੀਆਂ ਸਿਰਫ ਦੋ ਚਾਬੀਆਂ ਸਨ, ਇੱਕ ਰਾਜੇ ਕੋਲ ਅਤੇ ਦੂਜੀ ਉਸ ਦੇ ਇੱਕ ਖਾਸ ਮੰਤਰੀ ਕੋਲ। ਇਹਨਾਂ ਦੋਹਾਂ ਤੋਂ ਇਲਾਵਾ ਕਿਸੇ ਨੂੰ ਵੀ ਉਸ ਗੁਪਤ ਖਜ਼ਾਨੇ ਦਾ ਰਾਜ਼ ਨਹੀਂ ਸੀ ਪਤਾ। ਇੱਕ ਦਿਨ, ਕਿਸੇ ਨੂੰ ਦੱਸੇ ਬਿਨਾਂ, ਰਾਜਾ ਇਕੱਲਾ ਆਪਣਾ ਖਜ਼ਾਨਾ ਦੇਖਣ ਨਿਕਲਿਆ। ਉਸ ਨੇ ਤਹਿਖਾਨੇ ਦਾ ਦਰਵਾਜ਼ਾ ਖੋਲ੍ਹਿਆ, ਅੰਦਰ ਦਾਖਲ ਹੋਇਆ ਅਤੇ ਆਪਣੇ ਖਜ਼ਾਨੇ ਨੂੰ ਦੇਖ ਕੇ ਖੁਸ਼ ਹੋ ਰਿਹਾ ਸੀ। ਖਜ਼ਾਨੇ ਦੀ ਚਮਕ ਨਾਲ ਉਸ ਨੂੰ ਸਕੂਨ ਮਿਲ ਰਿਹਾ ਸੀ। ਉਸੇ ਵੇਲੇ ਮੰਤਰੀ ਵੀ ਉਸ ਇਲਾਕੇ ਵਿੱਚੋਂ ਲੰਘ ਗਿਆ ਅਤੇ ਉਸ ਨੇ ਦੇਖਿਆ ਕਿ ਖਜ਼ਾਨੇ ਦਾ ਦਰਵਾਜ਼ਾ ਖੁੱਲ੍ਹਾ ਹੈ। ਉਹ ਹੈਰਾਨ ਹੋ ਗਿਆ ਅਤੇ ਸੋਚਿਆ ਕਿ ਸ਼ਾਇਦ ਕੱਲ੍ਹ ਰਾਤ ਜਦੋਂ ਮੈਂ ਖਜ਼ਾਨਾ ਦੇਖਣ ਆਇਆ ਸੀ, ਤਾਂ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਹੋਵੇਗਾ। ਉਸ ਨੇ ਜਲਦੀ ਜਲਦੀ ਦਰਵਾਜ਼ਾ ਬਾਹਰੋਂ ਬੰਦ ਕਰ ਦਿੱਤਾ ਅਤੇ ਉੱਥੋਂ ਚਲਾ ਗਿਆ। ਇੱਧਰ, ਖਜ਼ਾਨੇ ਨੂੰ ਨਿਹਾਰਨ ਤੋਂ ਬਾਅਦ ਜਦੋਂ ਰਾਜਾ ਸੰਤੁਸ਼ਟ ਹੋਇਆ ਅਤੇ ਦਰਵਾਜ਼ੇ ਕੋਲ ਆਇਆ, ਤਾਂ ਇਹ ਕੀ? ਦਰਵਾਜ਼ਾ ਤਾਂ ਬਾਹਰੋਂ ਬੰਦ ਸੀ। ਉਸ ਨੇ ਜ਼ੋਰ-ਜ਼ੋਰ ਨਾਲ ਦਰਵਾਜ਼ਾ ਖੜਕਾਉਣਾ ਸ਼ੁਰੂ ਕੀਤਾ, ਪਰ ਉਸ ਜੰਗਲ ਵਿੱਚ ਉਸ ਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਸੀ। ਰਾਜਾ ਚੀਕਦਾ ਰਿਹਾ, ਪਰ ਅਫਸੋਸ, ਕੋਈ ਨਾ ਆਇਆ। ਥੱਕ ਹਾਰ ਕੇ ਉਹ ਖਜ਼ਾਨੇ ਨੂੰ ਵੇਖਦਾ ਰਿਹਾ। ਹੁਣ ਰਾਜਾ ਭੁੱਖ ਅਤੇ ਪਾਣੀ ਦੀ ਪਿਆਸ ਨਾਲ ਬੇਹਾਲ ਹੋ ਰਿਹਾ ਸੀ। ਉਹ ਪਾਗਲਾਂ ਵਾਂਗ ਹੋ ਗਿਆ। ਉਹ ਰੀਂਗਦਾ ਰੀਂਗਦਾ ਹੀਰਿਆਂ ਦੇ ਸੰਦੂਕ ਕੋਲ ਗਿਆ ਅਤੇ ਬੋਲਿਆ, "ਇਹ ਦੁਨੀਆ ਦੇ ਅਨਮੋਲ ਹੀਰੇ, ਮੈਨੂੰ ਇੱਕ ਗਲਾਸ ਪਾਣੀ ਦੇ ਦਿਓ।" ਫਿਰ ਮੋਤੀਆਂ, ਸੋਨੇ, ਚਾਂਦੀ ਕੋਲ ਗਿਆ ਅਤੇ ਬੋਲਿਆ, "ਇਹ ਮੋਤੀਆਂ, ਸੋਨੇ, ਚਾਂਦੀ ਦੇ ਖਜ਼ਾਨੇ, ਮੈਨੂੰ ਇੱਕ ਵਕਤ ਦਾ ਖਾਣਾ ਦੇ ਦਿਓ।" ਰਾਜੇ ਨੂੰ ਐਸਾ ਲੱਗਿਆ ਜਿਵੇਂ ਹੀਰੇ, ਮੋਤੀ ਉਸ ਨੂੰ ਕਹਿ ਰਹੇ ਹੋਣ ਕਿ ਤੇਰੀ ਸਾਰੀ ਜ਼ਿੰਦਗੀ ਦੀ ਕਮਾਈ ਤੈਨੂੰ ਇੱਕ ਗਲਾਸ ਪਾਣੀ ਅਤੇ ਇੱਕ ਵਕਤ ਦਾ ਖਾਣਾ ਨਹੀਂ ਦੇ ਸਕਦੀ। ਰਾਜਾ ਭੁੱਖ ਨਾਲ ਬੇਹੋਸ਼ ਹੋ ਕੇ ਡਿੱਗ ਪਿਆ। ਜਦੋਂ ਰਾਜੇ ਨੂੰ ਹੋਸ਼ ਆਇਆ, ਤਾਂ ਉਸਨੇ ਸਾਰੇ ਮੋਤੀ ਅਤੇ ਹੀਰੇ ਖਿਲਾਰ ਕੇ ਕੰਧ ਕੋਲ ਆਪਣਾ ਬਿਸਤਰਾ ਬਣਾਇਆ ਅਤੇ ਉਸ ਤੇ ਲੇਟ ਗਿਆ। ਉਹ ਦੁਨੀਆ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਸੀ, ਪਰ ਉਸ ਕੋਲ ਕਾਗਜ਼ ਅਤੇ ਕਲਮ ਨਹੀਂ ਸੀ। ਰਾਜੇ ਨੇ ਪੱਥਰ ਨਾਲ ਆਪਣੀ ਉਂਗਲੀ ਫੋੜੀ ਅਤੇ ਵਹਿੰਦੇ ਖੂਨ ਨਾਲ ਕੰਧ ਤੇ ਕੁਝ ਲਿਖ ਦਿੱਤਾ। ਉਧਰ ਮੰਤਰੀ ਅਤੇ ਪੂਰੀ ਸੈਨਾ ਲਾਪਤਾ ਰਾਜੇ ਨੂੰ ਲੱਭਦੀ ਰਹੀ, ਪਰ ਕਈ ਦਿਨਾਂ ਤੱਕ ਰਾਜਾ ਨਾ ਮਿਲਿਆ। ਫਿਰ ਮੰਤਰੀ ਖਜ਼ਾਨੇ ਨੂੰ ਦੇਖਣ ਆਇਆ। ਉਸ ਨੇ ਦੇਖਿਆ ਕਿ ਰਾਜਾ ਹੀਰੇ, ਜਵਾਹਰਾਤ ਦੇ ਬਿਸਤਰੇ ਤੇ ਮਰਿਆ ਪਿਆ ਹੈ ਅਤੇ ਉਸ ਦੀ ਲਾਸ਼ ਨੂੰ ਕੀੜੇ ਮਕੌੜੇ ਖਾ ਰਹੇ ਸਨ। ਰਾਜੇ ਨੇ ਕੰਧ ਤੇ ਖੂਨ ਨਾਲ ਲਿਖਿਆ ਸੀ, ਇਹ ਸਾਰਾ ਧਨ ਇੱਕ ਘੁੱਟ ਪਾਣੀ ਅਤੇ ਇੱਕ ਨਿਵਾਲਾ ਨਹੀਂ ਦੇ ਸਕਿਆ। ਇਹ ਵੀਡੀਓ ik onkar YouTube channel ਦੀ ਹੈ, ਇਸ ਨੂੰ ਕਾਪੀ ਨਾ ਕੀਤਾ ਜਾਵੇ। ਹੋਰ ਵੀਡੀਓ ਨੂੰ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।